Jalandhar 'ਚ ਇੱਕ 48 ਸਾਲ ਦੇ ਅੰਮ੍ਰਿਤਧਾਰੀ ਬੰਦੇ ਨੇ ਇੱਕ 14 ਸਾਲ ਦੀ ਕੁੜੀ ਦਾ ਰੇਪ ਕਰਕੇ ਉਸ ਨੂੰ ਮਾਰ ਕੇ ਉਸ ਦੀ ਲਾਸ਼ ਆਪਦੇ ਹੀ ਬਾਥਰੂਮ ਵਿੱਚ ਬੰਦ ਕਰ ਦਿੱਤੀ। Jalandhar ਵੈਸਟ ਦੇ ਪਾਰਸ ਐਸਟੇਟ, ਜੋ ਕਿ ਲੈਦਰ ਕੰਪਲੈਕਸ ਰੋਡ ਤੇ ਹੈ, ਉੱਥੇ ਸ਼ਨੀਵਾਰ ਸ਼ਾਮ ਕਰੀਬ 4:02 ਤੇ ਇਹ 14 ਸਾਲ ਦੀ ਕੁੜੀ ਆਪਣੇ ਘਰੋਂ ਨਿਕਲਦੀ ਹੈ। ਉਹ ਆਪਣੇ ਹੀ ਗੁਆਂਢ 'ਚ 10 ਕੁ ਘਰ ਛੱਡ ਕੇ ਆਪਦੇ ਕਿਸੇ ਦੋਸਤ ਦੇ ਘਰ ਜਾਣਾ ਸੀ। ਕਰੀਬ 4:04 ਤੇ ਇਹ ਕੁੜੀ ਉਸ ਘਰ ਦੇ ਵਿੱਚ ਐਂਟਰ ਹੁੰਦੀ ਹੈ ਅਤੇ ਜਦੋਂ 4:30 ਵਜੇ ਤੱਕ ਵੀ ਕੁੜੀ ਵਾਪਸ ਘਰ ਨਹੀਂ ਆਈ ਤਾਂ ਕੁੜੀ ਦੇ ਮਾਂ ਅਤੇ ਕੁੜੀ ਦਾ ਭਰਾ ਉਸ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਹਨ। ਲੱਭਦੇ ਲੱਭਦੇ ਉਹ ਨੇੜੇ ਇੱਕ ਕਾਰ ਸਟੂਡੀਓ ਤੇ ਜਾ ਪਹੁੰਚਦੇ ਹਨ, ਜਿੱਥੋਂ ਦੇ CCTV ਕੈਮਰੇ 'ਚੋਂ ਪਤਾ ਲੱਗਿਆ ਕਿ ਕੁੜੀ ਉਸ ਘਰ ਦੇ ਵਿੱਚ ਐਂਟਰ ਹੋਈ ਹੈ, ਪਰ ਉਸ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲੀ। ਜਿਸ ਤੋਂ ਬਾਅਦ ਇਹਨਾਂ ਵੱਲੋਂ ਕੁੜੀ ਦੀ ਦੋਸਤ ਦੀ ਮਾਂ ਨੂੰ ਫੋਨ ਲਗਾਇਆ ਗਿਆ, ਪਰ ਫੋਨ ਤੋਂ ਉਸ ਔਰਤ ਵੱਲੋਂ ਦੱਸਿਆ ਗਿਆ ਕਿ ਉਹ ਆਪਣੇ ਦੋਵੇਂ ਬੱਚਿਆਂ ਨੂੰ ਲੈ ਕੇ ਲੁਧਿਆਣੇ ਆਈ ਹੈ ਅਤੇ ਇਸ ਟਾਈਮ ਘਰ ਦੇ ਵਿੱਚ ਇਕੱਲਾ ਉਸਦਾ ਹਸਬੈਂਡ ਹੈਪੀ ਹੈ। ਇਹ ਸੁਣ ਕੇ ਸਾਰਾ ਪਰਿਵਾਰ ਡਰ ਗਿਆ ਤੇ ਜਦੋਂ ਪੁਲਿਸ ਨੂੰ ਫੋਨ ਕੀਤਾ ਤਾਂ ASI Mangat Ram ਆਪਣੀ 4 ਬੰਦਿਆਂ ਦੀ ਟੀਮ ਲੈ ਕੇ ਉਸ ਘਰ 'ਚ ਐਂਟਰ ਹੁੰਦਾ। 15 ਤੋਂ 20 ਮਿੰਟ ਉਸ ਘਰ ਦੇ ਵਿੱਚ ਉਹ ਤਲਾਸ਼ੀ ਲੈਂਦਾ, ਲੇਕਿਨ ਉਸ ਘਰ 'ਚੋਂ ਉਸ ਨੂੰ ਕੁੜੀ ਨਹੀਂ ਮਿਲਦੀ। ਜਿਸ ਤੋਂ ਬਾਅਦ ASI Mangat Ram ਆਪਣੀ ਟੀਮ ਲੈ ਕੇ ਉੱਥੋਂ ਚਲਾ ਜਾਂਦਾ ਅਤੇ ਇੰਨੇ ਵਿੱਚ ਹੀ ਸਾਰਾ ਮੁਹੱਲਾ ਇਕੱਠਾ ਹੋ ਜਾਂਦਾ ਅਤੇ ਇੱਕ ਵਾਰ ਫਿਰ ਤੋਂ CCTV ਕੈਮਰੇ ਖੰਗਾਲੇ ਜਾਂਦੇ ਹਨ, ਜਿਸ ਤੋਂ ਇਹ ਪੱਕਾ ਹੋ ਜਾਂਦਾ ਕਿ ਕੁੜੀ ਹਜੇ ਵੀ ਉਸੇ ਘਰ ਦੇ ਵਿੱਚ ਹੈ ਅਤੇ ਇਸ ਹੈਪੀ ਨੇ ਉਸ ਕੁੜੀ ਨਾਲ ਜ਼ਰੂਰ ਕੁਝ ਗਲਤ ਕੀਤਾ ਹੈ। ਫਿਰ ਰਾਤ 10 ਵਜੇ ਕਰੀਬ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਧੱਕੇ ਨਾਲ ਉਸ ਘਰ ਦੇ ਵਿੱਚ ਐਂਟਰ ਹੁੰਦੇ ਹਨ ਅਤੇ ਉਸ ਘਰ ਦੇ ਬਾਥਰੂਮ ਵਿੱਚੋਂ ਕੁੜੀ ਦੀ ਲਾਸ਼ ਮਿਲਦੀ। ਇਸ ਹੈਪੀ ਨੂੰ ਲੋਕਾਂ ਵੱਲੋਂ ਬਹੁਤ ਹੀ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ ਹੈ, ਇੱਥੋਂ ਤੱਕ ਕਿ ਉਸ ਦੇ ਉੱਪਰ ਮਿੱਟੀ ਦਾ ਤੇਲ ਪਾ ਕੇ ਇੱਕ ਮਾਚਿਸ ਕੁੜੀ ਦੀ ਮਾਂ ਨੂੰ ਦਿੱਤੀ ਜਾਂਦੀ ਹੈ ਅਤੇ ਇਸ ਬੰਦੇ ਨੂੰ ਅੱਗ ਦੇ ਹਵਾਲੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਲੇਕਿਨ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਹੈਪੀ ਨੂੰ ਉੱਥੋਂ ਬਚਾ ਕੇ ਬਾਹਰ ਕੱਢ ਲਿਆ। ADCP Gagandeep Singh ਘੁੰਮਣ ਨੇ ਦੱਸਿਆ ਕਿ ਘਰ ਦੀ ਚੰਗੀ ਤਰ੍ਹਾਂ ਛਾਣਬੀਣ ਨਾ ਕਰਨ ਵਾਲੇ ਮੰਗਤ ਰਾਮ ਨੂੰ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਹੈ ਅਤੇ ਹੈਪੀ ਤੇ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਬਾਵਾ ਖੇਲ ਵਿਖੇ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ। ਪੁਲਿਸ ਦੇ ਮੁਤਾਬਿਕ ਕੁੜੀ ਦੀ ਮੌਤ ਗਲਾ ਘੁੱਟਣ ਨਾਲ ਹੋਈ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਕੁੜੀ ਦਾ ਰੇਪ ਹੋਇਆ ਹੈ ਜਾਂ ਨਹੀਂ, ਇਸ ਗੱਲ ਦਾ ਪਤਾ ਆਪਾਂ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਲਗਾ ਪਾਵਾਂਗੇ। ਅਸੀਂ ਆਸ ਕਰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਕਾਰਵਾਈ ਕਰੇਗੀ।